ਇਹ ਤਾਂ ਹਜੇ ਦਿਨ ਆ, ਤੇ ਜੇ ਕਿਤੇ ਰਾਤ ਹੋਵੇ ਫੇਰ ਫਸ ਗਏ, ਹੈਨਾ?
ਬਾਘ ਦਾ ਵੀ ਖਤਰਾ।
ਬਾਘ ਦਾ ਵੀ ਖਤਰਾ ਨਾ। ਉਦੋਂ ਘਰ ਵੀ ਕੱਚੇ ਸੀਗੇ ਨਾ।
ਹਾਂ ਜੀ, ਕੱਚੇ ਘਰ।
ਅੱਛਾ, ਆਹ ਅਵਸ਼ੇਸ਼ ਪਏ ਆ ਹਜੇ ਵੀ ਨਾ। ਆਹ ਸੈਲਫਾਂ ਜਿਹੀਆਂ ਜਿੱਦਾਂ ਹੁੰਦੀਆਂ ਨਾ ਚੌਂਕੇ ਵਾਲੀਆਂ। ਟਾਇਰ ਤਾਂ ਗਿਆ, ਹੋ ਗਿਆ ਖਰਾਬ ਮੈਨੂੰ ਲੱਗਦਾ। ਪਾਟ ਗਿਆ, ਪਰਲਾ ਪਾਸਾ ਪਾਟ ਗਿਆ ਸਾਰੇ। ਚਲੋ ਕੋਈ ਗੱਲ ਨਹੀਂ। ਲਓ ਜੀ, ਲਿਆਓ, ਲਓ। ਹਾਂਜੀ, ਤੇ ਟਾਇਰ ਹੋ ਗਿਆ ਪੈਂਚਰ ਤੇ ਇਹਨਾਂ ਖੱਡਾਂ ਦੇ ਵਿੱਚ ਆਹ ਕੁਛ ਵੀ ਹੁੰਦਾ ਆ। ਕਹਿ ਦਿੰਦੇ ਆ ਵਲੌਗਿੰਗ ਕਰਨੀ, ਵਲੌਗਿੰਗ ਕਰਨੀ ਆ, ਦੇਖ ਲਓ ਹੁਣ ਟਾਇਰਾਂ ਦਾ ਜੋੜਾ ਪੈਣਾ ਨਵਾਂ ਟਾਇਰਾਂ ਦਾ ਨਾ। ਕਈ ਮੇਰੇ ਵੀਰ ਭਰਾ ਕਹਿ ਦਿੰਦੇ ਆ, ਯਾਰ ਫੋਨ ਹੀ ਫੜਨਾ ਜਾ ਕੇ ਤੇ ਬੋਲਣਾ ਆ, ਹੈਨਾ? ਤੇ ਵੀਰਾ ਇੰਨੀ ਕੁ ਮਿਹਨਤ ਹੁੰਦੀ ਆ, ਇਹ ਤਾਂ ਹਜੇ ਦਿਨ ਆ, ਤੇ ਜੇ ਕਿਤੇ ਰਾਤ ਹੋਵੇ ਫੇਰ ਫਸ ਗਏ, ਹੈਨਾ?
ਬਾਘ ਦਾ ਵੀ ਖਤਰਾ।
ਬਾਘ ਦਾ ਵੀ ਖਤਰਾ ਨਾ। ਕਿਆ ਬਾਤ ਹੈ। ਤੇ ਚਲੋ ਕੋਈ ਗੱਲ ਨਹੀਂ, ਤੇ ਹੁਣ ਚਲੀਏ ਫਿਰ ਗਾਂਹ। ਉਹ ਖੱਡ ਦੇ ਵਿੱਚੋਂ ਜਦੋਂ ਨਿਕਲ ਕੇ ਆਏ ਨਾ, ਉੱਥੋਂ ਲੱਗਾ ਕੁਛ। ਹਾਂ, ਉੱਥੋਂ ਲੱਗਾ। ਹੁਣ ਏਦਾਂ ਹੈ ਨਾ, ਤੇ ਹੁਣ ਜੋੜਾ ਹੀ ਪੈਣਾ ਨਵਾਂ। ਜੋੜਾ ਪੈਣਾ ਹੁਣ ਘੱਟੋ ਘੱਟ ਨਹੀਂ ਤਾਂ 18 ਕੁ ਹਜ਼ਾਰ ਦਾ ਪਊ। 18,000 ਦਾ। ਪਹਿਲਾਂ ਸਸਤੇ ਹੁੰਦੇ ਸੀ ਟਾਇਰ, ਹੁਣ 18 ਕੁ ਹਜ਼ਾਰ ਦਾ, 17-18 ਹਜ਼ਾਰ ਦਾ ਮੇਰੇ ਹਿਸਾਬ ਨਾਲ ਪਊ ਜੋੜਾ। ਚਲੋ, ਓਕੇ ਆ ਜੀ। ਹੁਸ਼ਿਆਰਪੁਰ ਦੇ ਜੰਗਲਾਂ ਵਿੱਚ ਮੁਸਲਮਾਨਾਂ ਦੇ ਘਰਾਂ ਦੇ ਅਵਸ਼ੇਸ਼ ਤੇ ਇੱਥੋਂ ਸਟਾਰਟ ਹੋ ਗਿਆ ਜੀ। ਆਹ ਹੈਗੀ ਆ ਸੜਕ ਮੇਨ, ਜਿਹੜੀ ਇਹ ਜਾਂਦੀ ਆ ਹੁਸ਼ਿਆਰਪੁਰ ਤੋਂ, ਮਹਿੰਗਰੋਵਾਲ ਤੋਂ ਅੱਗੇ ਆ ਕੇ, ਤੇ ਇੱਥੋਂ ਸ਼ੁਰੂ ਹੋ ਜਾਂਦੇ ਆ ਅਵਸ਼ੇਸ਼ ਇਹਨਾਂ ਦੇ। ਆਹ ਦੇਖਿਓ, ਹੈਨਾ। ਤੇ ਸਾਡੇ ਨਾਲ ਆ ਸਾਡੇ ਅੰਕਲ ਇੰਦਰਜੀਤ ਸਿੰਘ। ਤੇ ਹਾਂਜੀ।
ਇਹ ਸੰਨ 47 ਵੇਲੇ ਜਿਹੜੇ ਚਲੇ ਗਏ ਨਾ ਇੱਥੋਂ ਪਾਕਿਸਤਾਨ ਨੂੰ।
ਹਾਂਜੀ, ਹਾਂ ਜੀ, ਸੰਨ 47 ਚ।
ਉਹਨਾਂ ਦੇ ਘਰ ਨੇ।
ਅੱਛਾ, ਉਦੋਂ ਮੁਸਲਮਾਨ ਇੱਥੇ ਰਹਿੰਦੇ ਸੀਗੇ ਨਾ?
ਹਾਂ ਜੀ, ਉਦੋਂ ਮੁਸਲਮਾਨ ਇੱਥੇ ਰਹਿੰਦੇ ਸੀ।
ਅੱਛਾ ਜੀ।
ਇਹ ਉਹਨਾਂ ਦੇ ਜੰਗਲ ਸੀ, ਜੰਗਲ ਸੀਗੇ, ਖੇਤ ਸੀਗੇ ਇਹਨਾਂ ਦੇ।
ਓਕੇ। ਤੇ ਯਾਨੀ ਉਦੋਂ ਇਹ ਇੱਕ ਵਸਦਾ ਪਿੰਡ ਸੀਗਾ।
ਇਹ ਵਸਦਾ ਪਿੰਡ ਸੀਗਾ ਜੀ।
ਤੇ ਜਿਹੜਾ ਅੱਜ ਉਜਾੜ ਹੋ ਗਿਆ ਹੈ ਨਾ।
ਹਾਂ ਜੀ, ਹਾਂ ਜੀ।
ਕਿਆ ਬਾਤ ਹੈ, ਦੇਖ ਲਓ। ਤੇ ਕਿਸੇ ਵੇਲੇ ਇੱਥੇ ਚਹਿਲਾਂ ਪਹਿਲਾਂ ਸੀ ਤੇ ਅੱਜ ਕੱਲ੍ਹ ਉਜਾੜ ਆ।
ਹਾਂ ਜੀ, ਹਾਂ ਜੀ।
ਤੇ ਜਾਣ ਨੂੰ ਰਾਹ ਵੀ ਕੋਈ ਖਰਾ ਹੈ ਨਹੀਂ ਸਾਫ਼।
ਹਾਂ ਜੀ, ਹੁਣ ਇਹ ਉਹ ਆ ਨਾ।
ਹਾਂ। ਇਹ ਥੱਲੇ ਉਤਰ ਗਏ ਆ ਜ਼ਿਆਦਾ?
ਇਹ ਪੱਧਰਾ ਹੀ ਆ ਹੁਣ।
ਅੱਛਾ, ਗਾਂਹ ਪੱਧਰਾ ਹੀ ਆ ਨਾ। ਹਾਂ ਜੀ, ਹਾਂ। ਓਕੇ। ਅੱਛਾ, ਇੱਧਰਲੇ ਸਾਈਡ ਖੇਤ ਹੁੰਦੇ ਸੀਗੇ।
ਜਦੋਂ ਚਲੇ ਗਏ ਉਦੋਂ ਬਾਅਦ
ਅੱਛਾ, ਉਸ ਤੋਂ ਬਾਅਦ ਜਦੋਂ 47 ਚ ਉਹ ਗਏ ਆ, ਵੰਡ ਹੋਈ ਆ, ਉਸ ਤੋਂ ਬਾਅਦ ਵੀ ਇੱਧਰ ਦੇਖ ਰੇਖ ਕਿਹਨੇ ਕੀਤੀ ਆ?
ਇਹ ਗੌਰਮੈਂਟ ਦੇ ਅੰਡਰ ਚ ਆ ਜੀ।
ਅੱਛਾ, ਫਿਰ ਗੌਰਮੈਂਟ ਦੇ ਅੰਡਰ ਹੋ ਗਏ ਨਾ ਇਹ। ਓਕੇ। ਕੀ ਨਾਂ ਵੱਜਦਾ ਸੀ ਇਸ ਪਿੰਡ ਦਾ?
ਇਸ ਪਿੰਡ ਦਾ ਇਹ ਹੈਗੇ ਜੀ ਪਠਿਆਲ ਪਿੰਡ ਸੀ ਆ ਵੈਸੇ।
ਅੱਛਾ।
ਮਲੋਟ ਆ ਲਾਗੇ ਪਿੰਡ।
ਮਲੋਟ।
ਹਾਂ ਜੀ। ਇਹ ਦੇਖੋ ਉਹਨਾਂ ਦੇ ਪੱਧਰੇ ਖੇਤ ਨੇ।
ਹਾਂ, ਹਾਂ, ਹਾਂ।
ਇਹ ਹਜੇ ਵੀ ਉਹਨਾਂ ਦੇ ਮਕਾਨਾਂ ਦੇ ਜਾਣੀ ਇੱਥੇ ਹੈਗੇ ਨੇ।
ਹਾਂ, ਹਾਂ, ਹਾਂ। ਅੱਛਾ, ਹਾਂ, ਆਹ ਹੈਗੇ ਆ ਯਾਰ। ਇਹ ਤਾਂ ਮਿੱਟੀ 'ਚ ਦਫਨ ਹੋ ਚੁੱਕੇ ਹੋਏ ਆ ਸਾਰੇ। ਹਾਂਜੀ। ਹਾਂ, ਹਾਂ, ਹਾਂ। ਕਿਆ ਬਾਤ। ਆਹੋ, ਉਦੋਂ ਘਰ ਵੀ ਕੱਚੇ ਸੀਗੇ ਨਾ।
ਹਾਂ ਜੀ, ਕੱਚੇ ਘਰ।
ਅੱਛਾ, ਆਹ ਅਵਸ਼ੇਸ਼ ਪਏ ਆ ਹਜੇ ਵੀ ਨਾ। ਹਾਂ, ਹਾਂ, ਆਹ ਸੈਲਫਾਂ ਜਿਹੀਆਂ ਜਿੱਦਾਂ ਹੁੰਦੀਆਂ ਨਾ ਚੌਂਕੇ ਵਾਲੀਆਂ।
ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਹਾਂ, ਹਾਂ। ਅੱਛਾ, ਸਾਰਾ ਹੀ ਪਿੰਡ ਸੀ ਇੱਧਰ ਨੂੰ ਨਾ?
ਹਾਂ, ਹਾਂ, ਉਹਨਾਂ ਦੇ ਘਰ ਸੀਗੇ।
ਕਾਫੀ ਏਰੀਆ ਯਾਰ ਇਹ।
ਬਹੁਤ ਏਰੀਆ।
ਅੱਛਾ, ਇਸ ਤੋਂ ਬਾਅਦ ਫਿਰ ਇਹ ਕਿਸੇ ਨੇ ਕੀਤਾ ਹੀ ਨਹੀਂ ਵੀ ਇੱਥੇ ਜਿੱਦਾਂ ਹੁਣ ਲੋਕਲ ਬੰਦੇ ਸੀ ਵੀ ਇੱਥੇ ਰਹੀਏ?
ਗੌਰਮੈਂਟ ਆਈ ਇੱਥੇ।
ਅੱਛਾ, ਗੌਰਮੈਂਟ ਦੇ ਅੰਡਰ ਆ ਗਿਆ ਸੀਗਾ, ਠੀਕ ਆ। ਤੇ ਇਹਨਾਂ ਤੋਂ ਬਾਅਦ ਵਿੱਚ ਜਿਹਨਾਂ ਦੀ ਇਹ ਜ਼ਮੀਨ ਸੀਗੀ ਜਾਂ ਜਿਨ੍ਹਾਂ ਦੇ ਘਰ ਹੁੰਦੇ ਸੀ, ਉਹਨਾਂ ਨੂੰ ਅਲਾਟ ਹੋ ਗਏ ਹੋਣਗੇ ਉੱਧਰੋਂ ਹੋਰ?
ਹਾਂ, ਇਹ ਉੱਧਰੋਂ ਪਾਕਿਸਤਾਨ।
ਜਿੱਦਾਂ ਸਾਡੇ ਉੱਧਰੋਂ ਪਾਕਿਸਤਾਨ ਤੋਂ ਸਾਡੇ ਦਾਦਾ ਜੀ ਉੱਧਰੋਂ ਬਾਹਰ ਚੋਂ ਆਏ ਹੋਏ ਸੀਗੇ। ਅੱਛਾ। ਜਿਹੜੇ ਉੱਧਰਲੀਆਂ ਪੈਲੀਆਂ ਸੀਗੀਆਂ, ਉਹ ਛੱਡ ਆਏ ਤੇ ਸਾਨੂੰ ਇੱਧਰ ਮਿਲ ਗਈਆਂ ਸੀਗੀਆਂ, ਹੈ ਨਾ?
ਇੱਧਰ ਉਹਨਾਂ ਦੇ ਘਰ ਸੀਗੇ ਬਹੁਤ ਦੂਰ ਤੱਕ।
ਅੱਛਾ, ਆਹ ਤਗੜਾ ਟਿੱਲਾ ਪਿੱਛੇ ਦਾ ਯਾਰ।
ਹਾਂ ਹਾਂ, ਯਾਨੀ ਬਹੁਤ ਦੂਰ ਤੱਕ ਆ।
ਵਾਹ। ਲਓ ਜੀ।
ਪਹਾੜ ਬਣ ਗਏ।
ਦੇਖੋ, 47 ਦੇ ਨਾਲ ਜਿਹੜਾ ਇੱਥੇ ਅੱਜ ਆਪਾਂ ਆਏ ਆਂ ਤੇ ਕਿਸੇ ਟਾਈਮ ਇੱਥੇ ਕਹਿੰਦੇ ਚਹਿਲ ਪਹਿਲ ਹੁੰਦੀ ਸੀਗੀ ਤੇ ਅੱਜ ਉਜਾੜ ਬੀਆਬਾਨ। ਕੁਛ ਅਵਸ਼ੇਸ਼ ਹੈਗੇ ਆ ਇੱਥੇ ਜਿੱਦਾਂ ਪਿੰਡ ਦੇ, ਜਿੱਦਾਂ ਚਿਰ ਹੋ ਗਿਆ, ਢਾਹ ਢੂਹ ਵੀ ਗਏ ਆ, ਢਹਿ ਗਏ ਆ ਸਾਰਾ ਕੁਛ ਨਾ। ਤੇ ਪਰ ਨਿਸ਼ਾਨੀਆਂ ਤੁਹਾਨੂੰ ਲੱਭਦੀਆਂ ਆ ਹਜੇ ਵੀ, ਤੁਸੀਂ ਉੱਥੋਂ ਆਈਡੀਆ ਲਾ ਸਕਦੇ ਆ ਤੇ ਵਾਕਈ ਇੱਥੇ ਇੱਕ ਹੱਸਦਾ ਵਸਦਾ ਪਿੰਡ ਸੀਗਾ, ਹੈ ਨਾ? ਵਾਹ ਜੀ।
ਦੇਖੋ ਇੱਧਰ ਕਿੱਡੇ ਕਿੱਡੇ ਖੇਤ ਨੇ।
ਹਾਂ, ਹਾਂ।
ਵਾਹ ਜੀ ਵਾਹ। ਅੱਛਾ, ਇਹ ਜਗ੍ਹਾ ਤਾਂ ਬਿਲਕੁਲ ਇਹ ਜਿੱਦਾਂ ਅਲੋਪ ਹੀ ਪਈ ਆ, ਕਿਸੇ ਨੂੰ ਨਹੀਂ ਪਤਾ ਇੱਧਰਲੇ ਏਰੀਏ ਦਾ ਤਾਂ।
ਮੈਂ ਕਿਹਾ ਇਹ ਕੁਝ ਨਹੀਂ ਪਤਾ ਹੈ।
ਲੈ ਵੀ ਇੱਥੇ ਅਵਸ਼ੇਸ਼ ਲੱਭਣ ਲੱਗ ਪਏ ਜ਼ਿਆਦਾ, ਜਿੱਦਾਂ ਮੇਨ ਜਿੱਦਾਂ ਪਿੰਡ ਇੱਥੇ ਹੋਊਗਾ ਨਾ।
ਆਹ ਦੇਖੋ ਘਰ ਢਹੇ ਹੋਏ।
ਹਾਂ ਹਾਂ ਹਾਂ
ਦੇਖਦੇ, ਇਹ ਦੇਖੋ ਬਜ਼ੁਰਗ ਘਰ ਢਹੇ ਹੋਏ ਨੇ।
ਹਾਂ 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 ਹਾਂ।
ਹੈਂ, ਇਹ ਦੇਖੋ ਬੀਆਂ। ਹੈਂ,
ਵਾਹ, ਹਾਂ ਆ ਹੈਗੇ ਆ ਬਈ, ਹੈਗੇ ਆ। ਆਹ ਇੱਥੇ ਵੀ ਆ, ਆਹ ਇੱਟਾਂ ਲੱਗੀਆਂ ਆ।
ਹਾਏ ਹਾਏ ਹਾਏ, ਇਹ ਘਰ ਢਹੇ ਹੋਏ ਨੇ।
ਹਾਂ ਹਾਂ ਹਾਂ
ਜਿਹੜੇ ਇੱਥੋਂ ਚਲੇ ਗਏ ਨੇ, ਇੱਥੇ ਜਿੱਦਾਂ ਇਕੱਠੇ ਘਰ ਹੋਣੇ ਆ, ਉਹ ਚੀਜ਼ ਹੈ।
ਹਾਂ ਹਾਂ, ਪੂਰਾ ਮਹੱਲਾ ਸੀ, ਪੂਰਾ ਪਿੰਡ ਸੀ ਜਿੱਦਾਂ, ਕਾਫੀ ਏਰੀਆ ਯਾਰ। ਉੱਥੋਂ ਆਪਾਂ ਕਿੰਨੇ ਆਏ, ਘੱਟੋ ਘੱਟ 5-6।
ਇਹ ਦੇਖੋ ਪੱਥਰ ਕਿੱਦਾਂ ਚਿਣਿਆ, ਇਹਦੀ ਮਾੜੀ ਜਿਹੀ ਮੂਵੀ ਬਣਾਓ ਜਿੱਦਾਂ ਚਿਣੇ ਪੱਥਰ ਇਹ ਚਿਣੇ ਹੋਏ ਨੇ ਨਾ ਪੱਥਰ।
ਹਾਂ ਹਾਂ ਹਾਂ, ਬਿਲਕੁਲ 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 ਬਿਲਕੁਲ।
ਦੇਖੋ ਇੱਥੇ ਘਰ ਸੀ ਕਿਸੇ ਟਾਈਮ ਤੇ।
ਹਾਂ, ਹਾਂ, ਹਾਂ।
ਹਾਂ,
ਤੇ ਜਿਨ੍ਹਾਂ ਜਿਨ੍ਹਾਂ ਨੂੰ ਇਸ ਜਗ੍ਹਾ ਦਾ ਪਤਾ ਸੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਪਹਿਲੀ ਵਾਰੀ ਦੇਖਿਆ ਹੈ ਉਹ ਵੀ ਜ਼ਰੂਰ ਦੱਸਿਓ। ਤੇ ਇਹ ਜਿੱਥੇ ਆਪਾਂ ਘੁੰਮ ਰਹੇ ਹਾਂ, ਇਹ ਸਾਰਾ ਏਰੀਆ ਨਾ ਤਕਰੀਬਨ ਆਲਮੋਸਟ ਇਹ ਸੀਗਾ ਮੁਸਲਮਾਨਾਂ ਦਾ ਪਿੰਡ, ਜਿਹੜਾ ਆਪਣੇ ਹੁਸ਼ਿਆਰਪੁਰ ਤੋਂ ਬਿਲਕੁਲ 15 ਤੋਂ 18 ਕਿਲੋਮੀਟਰ ਦੂਰੀ ਤੇ ਪਿੰਡ ਆ ਇਹ। ਤੇ ਅੱਜ ਇਹ ਪੂਰਾ ਜੰਗਲ ਦੇ ਵਿੱਚ ਆ, ਤੇ ਇਸ ਵੇਲੇ ਅਵਸ਼ੇਸ਼ ਹੈਗੇ ਆ ਪਿੰਡ ਦੇ, ਉਸ ਪਿੰਡ ਦੇ ਆ, ਜਿੱਦਾਂ ਕੰਧਾਂ ਸੀਗੀਆਂ, ਉਹ ਪੁਰਾਣੀਆਂ ਇੱਟਾਂ ਲੱਗੀਆਂ ਆ, ਉਹ ਕੁਛ ਕੁਛ ਅਵਸ਼ੇਸ਼ ਹੈਗੇ ਆ। ਹਾਂਜੀ,
ਇਹ ਖੈਰ ਦਾ ਦਰਖਤ ਆ ਜੀ, ਇਹ ਖੈਰ ਦਾ ਦਰਖਤ ਆ।
ਕਿਹੜਾ? ਅੱਛਾ, ਇਹ ਖੈਰ ਦਾ ਦਰਖਤ ਹੈ ਨਾ।
ਹਾਂ, ਗੱਲ ਇਹ ਆ ਵੀ ਇਹਦੇ ਕਟਾਨ ਦਾ ਪਰਮਿਟ ਲੈਣਾ ਪੈਂਦਾ, ਇਹਦਾ 10 ਸਾਲ ਬਾਅਦ ਕਟਾਨ ਹੁੰਦਾ।
ਅੱਛਾ ਜੀ, ਅੱਛਾ, ਇਹਦਾ ਪਰਮਿਟ ਲੈਣਾ ਪੈਂਦਾ ਨਾ।
ਹਾਂ, ਇਹਦਾ ਪਰਮਿਟ ਲੈਣਾ ਪੈਂਦਾ।
Good good. ਅੱਛਾ ਦੇਖੋ, ਇੱਥੇ ਪੂਰਾ ਪਲੇਨ ਆਲੇ ਦੁਆਲੇ ਖੱਡ ਆ ਸਾਰੇ।
ਇਹ ਖੇਤ ਹੁੰਦੇ ਸੀਗੇ ਜੀ।
ਓ ਵਾਹ, ਕੀ ਬਾਤ ਹੈ। ਤੁਸੀਂ ਅਕਸਰ ਆਉਂਦੇ ਰਹਿੰਦੇ ਇਸੇ ਜਗ੍ਹਾ ਤੇ?
ਉਹ ਮੈਂ ਵੀ ਇੱਕ ਦੋ ਵਾਰੀ ਆਇਆ ਜੀ ਇੱਧਰ ਮੱਝ ਲੱਭਣ।
ਫੇਰ ਪਤਾ ਲੱਗਾ ਇੱਧਰਲਾ ਹੈ।
ਮੱਝਾਂ ਲੈ, ਹਾਂ ਜੀ, ਫਿਰ ਪਤਾ ਲੱਗਾ ਮੈਨੂੰ ਵੀ।
ਓਕੇ ਓਕੇ ਓਕੇ।
ਇੱਕ
ਹਾਂ, ਮੈਨੂੰ ਲੱਗਦਾ ਲੋਕਲ ਬੰਦਿਆਂ ਨੂੰ ਨਹੀਂ ਬਾਹਲਿਆਂ ਨੂੰ ਪਤਾ ਹੋਣਾ ਵੀ ਇੱਧਰ ਵੀ ਇਦਾਂ ਦਾ ਸੀਗਾ ਏਰੀਆ।
ਮੱਝਾਂ ਜਿੱਦਾਂ ਗੁੰਮ ਹੋ ਜਾਂਦੀਆਂ ਨਾ, ਉਹ ਫਿਰ ਲੱਭਣੀਆਂ ਪੈਂਦੀਆਂ ਨੇ।
ਹਾਂ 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 ਹਾਂ। ਮੈਂ ਕਿਹਾ ਇੱਥੇ ਦੇ ਲੋਕਲ ਬੰਦਿਆਂ ਨੂੰ ਵੀ ਨਹੀਂ ਪਤਾ ਹੋਣਾ ਵੀ ਇਦਾਂ ਦਾ ਏਰੀਆ ਹੈਗਾ ਇੱਥੇ।
ਉਹ ਨਹੀਂ, ਪੁਰਾਣੇ ਬਜ਼ੁਰਗਾਂ ਨੂੰ ਪਤਾ, ਉਹਨਾਂ ਦੇ ਟਾਈਮ ਤੇ ਸੀਗੇ ਨਾ, ਇੱਧਰ ਮੁਸਲਮਾਨ ਸੀਗੇ।
ਹਾਂ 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 ਹਾਂ
ਹਾਂ, ਦੇਖੋ ਖੇਤ ਕਿੱਡੇ ਕਿੱਡੇ ਤੇ ਕਿੰਨੇ ਕਿੰਨੇ ਕਿੱਲੇ ਦੇ ਨੇ।
ਹਾਂ, ਹਾਂ। ਬਣਾਇਓ ਆ ਖੇਤ, ਇਹ ਬਣਿਓ ਆ ਖੇਤ ਵਿੱਚ।
ਹਾਏ ਹਾਏ,
ਆਹ ਦੇਖੋ ਨਾ, ਇਦਾਂ ਆਹ ਪੌੜੀ ਦਰ ਪੌੜੀ ਖੇਤ ਹੁੰਦੇ ਇਦਾਂ। ਹਾਂ ਹਾਂ ਹਾਂ। ਵਾਹ।
ਉਹ ਖੇਤ ਵੀ ਬਹੁਤ ਵੱਡੇ ਵੱਡੇ।
ਹਾਂ, ਹਾਂ, ਹਾਂ।
ਤੇ ਰਾਹ ਦੇ ਵਿੱਚ ਅਸੀਂ ਵਾਪਸ ਆਪਣੀ ਗੱਡੀ ਵਾਲੀ ਸਾਈਡ ਆ ਰਹੇ ਸੀ, ਕਿਉਂਕਿ ਇੱਥੇ ਕਾਫੀ ਟਰੈਕ ਕਰਕੇ ਪੈਦਲ ਜਾ ਕੇ ਜਾਣਾ ਪੈਂਦਾ। ਔਰ ਰਾਹ ਦੇ ਵਿੱਚ ਇੱਕ ਤੇ ਬਾਗ ਆਮ ਹੈਗੇ ਆ।
ਹਾਂ, ਬਾਗ ਹੈਗੇ, ਇਸ ਏਰੀਏ 'ਚ ਜ਼ਿਆਦਾ ਨੇ।
ਅੱਛਾ, ਇਸ ਏਰੀਏ ਜ਼ਿਆਦਾ ਆ।
ਹਾਂ ਜੀ, ਹਾਂ।
ਓਕੇ।
ਇੱਧਰ ਸਾਂਭਰ ਵਗੈਰਾ ਕਾਫੀ ਨੇ।
ਹਾਂ।
ਸ਼ਿਕਾਰ ਖੇਡਦਾ ਰਹਿੰਦਾ।
ਹਾਂ, ਹਾਂ।
ਜੇ ਕਿਤੇ ਸ਼ਾਮ ਨੂੰ ਇੱਧਰ ਆਓ ਤਾਂ ਤੇਂਦੂਏ ਬਾਘ ਰੋਡ ਤੇ ਮਿਲ ਜਾਂਦੇ ਨੇ।
ਅੱਛਾ।
ਹਾਂ।
ਕਿਆ ਬਾਤ ਹੈ। ਤੇ ਬਈ ਜੇ ਇੱਧਰਲੀ ਸਾਈਡ ਆਉਣਾ ਤਾਂ ਕੋਈ ਨਾ ਜ਼ਰੂਰ ਨਾਲ ਲੈ ਕੇ ਆਓ ਤੇ ਇਕੱਲੇ ਨਾ ਆਓ, ਤੇ ਹੋ ਸਕਦਾ ਤਾਂ ਦਿਨੇ ਦਿਨੇ ਆਓ, ਹਨੇਰਾ ਨਾ ਕਰੋ, ਕਿਉਂਕਿ ਰਾਤ ਨੂੰ ਜਾਨਵਰ ਜ਼ਿਆਦਾ ਨਿਕਲਦਾ ਨਾ। ਤੇ ਲਓ ਜੀ, ਚਲਦੇ ਚਲਦੇ ਇੱਕ ਚੀਜ਼ ਹੋਰ ਦੇਖੀ ਆਪਾਂ ਵੀ ਚੀਲ ਦੇ ਦਰਖਤ। ਇੱਥੇ ਪੁੱਛਿਆ ਸੀ ਵੀ ਇੱਥੇ ਦੀ ਜਿਹੜੀ ਮੇਨ ਇਨਕਮ ਕਿਸ ਚੀਜ਼ ਤੋਂ ਆ, ਤੇ ਸਾਡੇ ਅੰਕਲ ਇੰਦਰਜੀਤ ਤੇ ਇਹਨਾਂ ਦੀ ਇੱਥੇ ਪੈਲੀ ਆ 18 ਕਿੱਲੇ।
ਦਰਖਤਾਂ ਤੋਂ ਹੈ। ਹਾਂ, 18 ਕਿੱਲੇ।
ਤੇ ਇਹ ਦੱਸਦੇ ਸੀ ਵੀ ਸਾਡੇ ਜਿਹੜੇ ਇੱਥੇ ਹੈਗੀ, ਸਾਨੂੰ ਹੈਗੀ ਬਰੋਜੇ ਦੀ। ਔਰ ਬਰੋਜਾ ਕਿੱਦਾਂ ਨਿਕਲਦਾ ਚੀਲ ਦੇ ਵਿੱਚੋਂ, ਆ ਜਾਓ ਤੁਹਾਨੂੰ ਦਿਖਾਉਂਦੇ ਆ।
ਇਹ ਇਹ ਟੱਕ ਲਗਾਉਂਦੇ ਤੇਸੇ ਨਾਲ।
ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹ ਤੇਸੇ ਨਾਲ ਟੱਕ ਲਗਾਉਂਦੇ ਨੇ।
ਲਓ ਜੀ, ਚੜੋ ਜਰਾ ਤਾਂ ਨੂੰ ਹੋ ਜਾਓ।
ਇਹ ਛਿਲਦੇ ਨੇ ਇਹ, ਫਿਰ ਬਰੋਜਾ ਨਿਕਲਦਾ ਦੇਖੋ। ਆ ਜਾਓ, ਆ ਜਾਓ।
ਆ ਲਓ ਜੀ। ਅੱਛਾ, ਆ ਆ ਜੀ।
ਹਾਂ ਜੀ, ਹਾਂ ਜੀ। ਦੇਖੋ ਬਰੋਜਾ ਇੱਧਰ ਤੇ।
ਅੱਛਾ, ਆ ਆ ਬਰੋਜਾ ਇਦਾਂ ਨਾ।
ਹਾਂ, ਇਹ ਬਰੋਜਾ ਦੇਖੋ, ਟਿਪ ਟਿਪ ਡਿੱਗਦਾ ਪਿਆ ਨਾ, ਇਹ ਦੇਖੋ ਇਹ।
ਹਾਂ ਹਾਂ, ਤੇ ਆ ਆ ਜੀ, ਆ ਜਿਹੜੇ ਮਾੜੇ ਮਾੜੇ ਤੁਸੀਂ ਦਾ ਦੇਖ ਰਹੇ ਨਾ, ਤਿਪਕੇ ਤਿਪਕੇ ਇਕੱਠਾ ਹੋ ਕੇ ਬਰੋਜਾ ਇਹਦੇ ਵਿੱਚ ਨਾ।
ਹਾਂ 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 ਜੀ, ਹਾਂ।
ਫਿਰ ਇਹਨੂੰ ਤੁਸੀਂ ਵੇਚਦੇ ਆ ਇਹਨੂੰ?
ਇਹ ਚੋਂ ਕੱਢ ਕੇ ਟੀਨ ਚ ਪਾ ਲੈਂਦੇ, ਟੀਨ ਫਿਰ ਵੇਚਦੇ ਕੁਇੰਟਲ ਹਿਸਾਬ।
ਇਹਨੂੰ ਕਿੱਥੇ ਟੀਨ ਵੇਚ ਦਿੰਦੇ ਕੁਆਂਟਲਾਂ ਦੇ ਹਿਸਾਬ ਨਾਲ ਨਾ।
ਹਾਂ ਹਾਂ,
ਗੁੱਡ। ਤਾਂ ਮੇਨ ਇਨਕਮ ਇਹ ਆ ਚੀਲ ਦੇ ਦਰਖਤਾਂ ਤੋਂ, ਤੇ ਬਰੋਜਾ ਨਿਕਲਦਾ ਇਦਾਂ ਜੀ।
ਇਹੀ ਹੈ। ਹਾਂ ਹਾਂ ਜੀ, ਹਾਂ ਹਾਂ।